ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਦਾ ਮੁੱਦਾ ਪੰਜਾਬ ਦੀ ਅਸਮਿਤਾ ਦੇ ਨਾਲ ਜੁੜਿਆ ਹੋਇਆ ਹੈ, ਪੰਜਾਬ ਦੇ ਲੋਕਾਂ ਦੇ ਨਾਲ ਜੁੜਿਆ ਹੋਇਆ ਤੇ ਪੰਜਾਬ ਦੇ ਅਸਤਿਤਵ ਦੇ ਨਾਲ ਜੁੜਿਆ ਹੋਇਆ ਹੈ। ਅੱਜ ਦਾ ਮੁੱਦਾ ਜੁੜਿਆ ਪਖੰਡ ਦੇ ਨਾਲ, ਉਹ ਪਖੰਡ ਜਿਹਨੇ ਪੰਜਾਬ ਨੂੰ ਆਪਣੀ ਜਕੜ ਦੇ ਵਿੱਚ ਲੈ ਲਿਆ ਹੈ। ਉਹ ਪਖੰਡ ਜਿਹੜਾ ਸਟੇਜ ਤੇ ਮੁਰਦੇ ਲੋਕਾਂ ਨੂੰ ਜਿੰਦੇ ਕਰਨ ਦਾ ਦਾਅਵਾ ਕਰਦਾ ਹੈ। ਉਹ ਪਖੰਡ ਜਿਹੜਾ ਲੋਕਾਂ ਦੇ ਕੋੜ੍ਹ, ਕੈਂਸਰ, ਏਡਜ਼ ਵਰਗੀਆਂ ਬਿਮਾਰੀਆਂ ਨੂੰ ਦੂਰ ਕਰਨ ਦਾ ਦਾਅਵਾ ਕਰਦਾ ਹੈ। ਤੇ ਉਹ ਪਖੰਡ ਜਿਹੜਾ ਸਰੇਆਮ ਵੱਡੀਆਂ ਵੱਡੀਆਂ ਸਟੇਜਾਂ ਦੇ ਉੱਪਰ ਹੁੰਦਾ ਹੈ ਤੇ ਉਸ ਨੂੰ ਰਾਜਨੀਤਿਕ ਸ਼ਹਿ ਵੀ ਪ੍ਰਾਪਤ ਹੈ। ਜੀ ਹਾਂ, ਅੱਜ ਅਸੀਂ ਗੱਲ ਕਰ ਰਹੇ ਹਾਂ ਪਾਸਟਰ ਬਜਿੰਦਰ ਸਿੰਘ ਦੀ, ਸੌਰੀ ਮਾਫ ਕਰਨਾ, ਅਖੌਤੀ ਪਾਸਟਰ ਬਜਿੰਦਰ ਸਿੰਘ ਦੀ। ਇਹ ਉਹ ਬਜਿੰਦਰ ਸਿੰਘ ਹੈ ਜਿਹੜਾ ਵੱਡੀਆਂ ਵੱਡੀਆਂ ਸਟੇਜਾਂ ਲਾ ਕੇ ਧਰਮ ਦੇ ਨਾਮ ਦੇ ਉੱਪਰ ਪਖੰਡ ਕਰਦਾ ਹੈ। ਇਸੇ ਪਖੰਡ ਦੀ ਸਹਾਇਤਾ ਦੇ ਨਾਲ ਉਸਨੇ ਆਪਣਾ ਬੜਾ ਵੱਡਾ ਐਮਪਾਇਰ ਵੀ ਖੜਾ ਕੀਤਾ ਹੈ ਤੇ ਵੱਖ-ਵੱਖ ਪੰਜਾਬ ਦੇ ਸ਼ਹਿਰਾਂ ਵਿੱਚ, ਪਿੰਡਾਂ ਦੇ ਵਿੱਚ ਆਪਣੀਆਂ ਬ੍ਰਾਂਚਾਂ ਤੇ ਅੱਡੇ ਚਲਾਉਂਦਾ ਹੈ, ਜਿਸ ਵਿੱਚ ਜਿਹੜਾ ਹੈ ਲੋਕਾਂ ਦਾ dharam parivartan ਕੀਤਾ ਜਾਂਦਾ ਹੈ। 2018 ਦੇ ਵਿੱਚ ਇਸੇ ਅਖੌਤੀ ਪਾਸਟਰ ਨੇ ਇੱਕ ਲੜਕੀ ਦਾ ਜਿਨਸੀ ਸ਼ੋਸ਼ਣ ਕੀਤਾ ਸੀ। ਉਸ ਤੋਂ ਬਾਅਦ ਇਸਨੇ ਹਵਾਈ ਅੱਡੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਪਰ ਪੁਲਿਸ ਨੇ ਇਸ ਨੂੰ ਫੜ ਲਿਆ ਸੀ। ਅੱਜ ਉਸੇ ਕੇਸ ਦੇ ਵਿੱਚ ਮੋਹਾਲੀ ਅਦਾਲਤ ਨੇ ਇਸ ਅਖੌਤੀ ਪਾਸਟਰ ਨੂੰ ਜਿਹੜੀ ਹੈ ਉਹ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਬੜੀ ਖੁਸ਼ੀ ਦੀ ਗੱਲ ਹੈ। ਜਿਹੜੇ ਲੋਕੀ ਕਹਿੰਦੇ ਨੇ ਕਿ ਅਦਾਲਤਾਂ ਦੇ ਵਿੱਚ ਨਿਆਂ ਨਹੀਂ ਮਿਲਦਾ, ਅੱਜ ਉਹਨਾਂ ਨੂੰ ਇਸ ਗੱਲ ਦਾ ਯਕੀਨ ਹੋਊ ਕਿ ਹਾਲੇ ਵੀ ਨਿਆਂ ਪ੍ਰਣਾਲੀ ਦੇ ਵਿੱਚ ਬਹੁਤ ਸਾਰੇ ਐਸੇ ਇਮਾਨਦਾਰ ਜੱਜ ਬੈਠੇ ਨੇ ਜਿਹੜੇ ਪੈਸੇ ਨਾਲ ਨਿਆਂ ਨਹੀਂ ਕਰਦੇ, ਲੋਕਾਂ ਦੇ ਨਾਲ ਨਿਆਂ ਕਰਦੇ। ਇਹ ਉਹੀ ਅਖੌਤੀ ਪਾਸਟਰ ਹੈ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਆਪਦੀਆਂ ਤਸਵੀਰਾਂ ਪੋਸਟ ਕਰਦਾ ਸੀ। ਇਹ ਉਹੀ ਅਖੌਤੀ ਪਾਸਟਰ ਹੈ ਜਿਹੜਾ ਵੱਖ-ਵੱਖ ਬਾਲੀਵੁੱਡ ਦੀਆਂ ਸੈਲੀਬ੍ਰਿਟੀਜ਼ ਨੂੰ ਪੰਜਾਬ ਦੇ ਵਿੱਚ ਲਿਆ ਕੇ ਉਹਨਾਂ ਦੇ ਮੂੰਹੋਂ ਆਪਣੀ ਪ੍ਰਸ਼ੰਸਾ ਕਰਾਉਂਦਾ ਸੀ। ਇਹ ਸਭ ਇੱਕ ਬੜੇ ਹੀ ਟਰੈਪ ਦੇ ਨਾਲ ਚੱਲਿਆ ਜਾ ਰਿਹਾ ਸੀ ਕੰਮ ਦੇ ਵਿੱਚ। ਇਹ ਕੇਵਲ ਇੱਕ bajinder singh ਹੈ ਜਿਹੜਾ ਫੜਿਆ ਗਿਆ ਹੈ। 7 ਸਾਲ ਲੱਗ ਗਏ ਉਸ ਬੇਟੀ ਨੂੰ ਨਿਆਂ ਪਾਉਂਦੇ ਪਾਉਂਦੇ।
ਪਰ ਇਹ ਹਰ ਵਾਰ ਆਪਣੇ ਪੈਸੇ, ਆਪਣੀ ਪਾਵਰ ਦੇ ਦਮ ਦੇ ਉੱਪਰ ਇਹ ਬਚਦਾ ਰਿਹਾ। ਪਰ ਅੱਜ ਹੈ ਪਰਮਾਤਮਾ ਇੱਕ ਨਾ ਇੱਕ ਦਿਨ ਸਭ ਦੇ ਕਰਮਾਂ ਦਾ ਹਿਸਾਬ ਕਰਦਾ, ਜਿਸ ਨੂੰ ਇਸ ਦੇ ਕਰਮਾਂ ਦਾ ਹਿਸਾਬ ਮਿਲਿਆ। ਪਰ ਜੇ ਅਸੀਂ ਤੇ ਗੱਲ ਕਰਨੀ ਚਾਹਾਂਗੇ ਕਿ ਇਹ ਤਾਂ ਇੱਕ bajinder singh ਹੈ, ਇਹਦੇ ਵਰਗੇ ਲੱਖਾਂ bajinder singh ਅੱਜ ਸਾਡੇ ਪੰਜਾਬ ਦੀ ਭੂਮੀ ਤੇ ਕਾਬਿਜ਼ ਹੋ ਗਏ ਨੇ, ਜਿਹੜੇ ਸਰੇਆਮ ਇਹ ਦਾਅਵਾ ਕਰਦੇ ਨੇ ਕਿ ਹੁਣ ਜਿਹੜੀ ਸਾਡੀ ਪੰਜਾਬ ਦੇ ਵਿੱਚ ਪਾਪੂਲੇਸ਼ਨ ਹੈ ਉਹ ਲਗਭਗ 10% ਜਾਂ 10% ਤੋਂ ਵੱਧ ਹੈ। ਬੜੇ ਯੋਜਨਾਤਮਕ ਤਰੀਕੇ ਦੇ ਨਾਲ ਜਿਹੜਾ ਪੰਜਾਬ ਦਾ dharam parivartan ਕੀਤਾ ਜਾ ਰਿਹਾ ਹੈ, ਇਹ ਸਾਡੇ ਉੱਪਰ ਇੱਕ ਸਵਾਲ ਖੜੇ ਕਰਦਾ ਕਿ ਅਸੀਂ ਆਪਣੇ ਲੋਕਾਂ ਨੂੰ ਬਚਾ ਕਿਉਂ ਨਹੀਂ ਪਾਏ, ਅਸੀਂ ਉਹਨਾਂ ਦੀ ਮਦਦ ਕਿਉਂ ਨਹੀਂ ਕਰ ਪਾਏ। ਹਾਲਾਂਕਿ ਸਾਰੇ ਜਥੇਬੰਦੀਆਂ, ਸਾਰੇ ਸੰਗਠਨ ਇੱਦਾਂ ਦੇ ਨਹੀਂ ਹੈ, ਬਹੁਤ ਸਾਰੇ ਸੰਗਠਨ ਹਾਲੇ ਵੀ ਇਸ dharam parivartan ਦੇ ਜਾਲ ਨੂੰ ਕੱਟਣ ਦੇ ਲਈ ਲੱਗੇ ਹੋਏ ਨੇ, ਚੁੱਪ ਚਪੀਤੇ ਲੱਗੇ ਹੋਏ ਨੇ। ਕਾਰਨ ਲੱਭਣੇ ਪੈਣਗੇ ਕਿ ਕਿਉਂ ਇੱਕ ਆਟੇ ਦੀ ਬੋਰੀ ਪਿੱਛੇ, ਇੱਕ ਛੋਟੀ ਛੋਟੀਆਂ ਗੱਲਾਂ ਪਿੱਛੇ ਅਸੀਂ dharam parivartan ਕਰ ਲੈਂਦੇ ਹਾਂ। ਅਗਰ ਤੁਸੀਂ ਇਹਨਾਂ ਦੇ ਟਰੈਪ ਨੂੰ ਦੇਖੋ ਤਾਂ ਇਹਨਾਂ ਦਾ ਜਿਹੜਾ ਟਾਰਗੇਟ ਜਿਹੜੀ ਜਨਤਾ ਹੈ ਉਹ ਹੈ ਗਰੀਬ ਤਬਕਾ, ਜਿਨ੍ਹਾਂ ਕੋਲ ਪੈਸੇ ਨਹੀਂ ਆ, ਗਰੀਬੀ ਹੈ, ਬਿਮਾਰੀਆਂ ਨੇ। ਇਹ ਉਹਨਾਂ ਨੂੰ ਜਾਦੂ ਮੰਤਰ ਦੇ ਨਾਲ ਠੀਕ ਕਰਨ ਦਾ ਦਾਅਵਾ ਕਰਦੇ ਨੇ, ਉਹਨਾਂ ਨੂੰ ਆਟੇ ਚੌਲ ਦੀਆਂ ਬੋਰੀਆਂ ਦੇ ਕੇ ਭਰਮਾਉਂਦੇ ਨੇ। ਇਹ bajinder singh ਨੇ ਜਿਹੜਾ ਕਾਂਡ ਕੀਤਾ ਸੀ, ਇਹ ਇਕੱਲਾ bajinder singh ਹੈ। ਅਜਿਹੇ ਅਨੇਕਾਂ bajinder singh ਨੇ ਜਿਹੜੇ ਸਾਡੀ ਉਹਨਾਂ ਬੱਚੀਆਂ ਦਾ ਘਾਣ ਕਰਦੇ ਨੇ ਜਿਹੜੇ ਗਰੀਬ ਤਬਕੇ ਤੋਂ ਆਉਂਦੀਆਂ ਨੇ, ਜਿਹੜੇ ਪੈਸੇ ਦੀ ਤੰਗੀ ਦੇ ਕਾਰਨ, ਗਰੀਬੀ ਦੇ ਕਾਰਨ, ਬਿਮਾਰੀ ਦੇ ਕਾਰਨ ਇਹਨਾਂ ਦੇ ਵੱਲ ਆਕਰਸ਼ਿਤ ਹੁੰਦੇ ਨੇ, ਸਿਰਫ ਇੱਕ ਭਰਮਜਾਲ ਦੇ ਕਾਰਨ। ਇਹ ਉਹਨਾਂ ਬੱਚੀਆਂ ਦਾ, ਉਹਨਾਂ ਸਾਡੀਆਂ ਧੀਆਂ ਭੈਣਾਂ ਦਾ ਸ਼ੋਸ਼ਣ ਕਰਦੇ ਨੇ। ਪਰ ਗੱਲ ਇਹ ਹੈ ਕਿ ਇਹਨਾਂ ਕੋਲੇ ਪੈਸਾ ਆ, ਪਾਵਰ ਹੈ, ਇਹ ਬਚ ਜਾਂਦੇ ਸੀ। ਪਰ ਇੱਕ ਫਿਲਮਾਂ ਦੇ ਵਿੱਚ ਕਹਾਵਤ ਅਸੀਂ ਸੁਣਦੇ ਹੁੰਦੇ ਸੀ, ਡਾਇਲੋਗ ਸੁਣਦੇ ਹੁੰਦੇ ਸੀ ਕਿ ਕਾਨੂੰਨ ਦੇ ਹੱਥ ਬੜੇ ਲੰਬੇ ਨੇ, ਤੇ ਅੱਜ ਇਸ ਕਾਨੂੰਨ ਨੇ ਇਸ ਦੇ ਗਲਮੇ ਨੂੰ ਹੱਥ ਪਾ ਲਿਆ ਤੇ ਇਸ ਨੂੰ ਬਣਦੀ ਸਜ਼ਾ ਦੇ ਦਿੱਤੀ ਹੈ, ਕਿਉਂਕਿ ਇਹ ਇੱਕ ਜਿਹੜਾ ਹੈ ਉਹ ਐਸੀ ਅਖੌਤੀ ਨਾਇਕ ਬਣ ਚੁੱਕਾ ਸੀ, ਐਸਾ ਇੱਕ ਪ੍ਰਭਾਵੀ ਚਿਹਰਾ ਬਣ ਚੁੱਕਿਆ ਸੀ ਜਿਹਦੇ ਇੱਕ ਬੋਲ ਦੇ ਉੱਪਰ ਲੋਕ ਐਕਟ ਕਰਦੇ ਸੀ। ਸਮਾਜ ਦੇ ਵਿੱਚ ਗੜਬੜੀ ਕਰਨ ਨੂੰ, ਸਮਾਜ ਦੇ ਵਿੱਚ ਕੁਝ ਵੀ ਗਤੀਵਿਧੀ ਕਰਨ ਦਾ ਦਮ ਰੱਖਦੇ ਸੀ। ਇੰਨਾ ਕਿਸ ਨੇ ਪ੍ਰਭਾਵ ਪਾ ਲਿਆ ਸੀ।
ਪਿੱਛੇ ਜੇ ਇਹ ਪੰਜਾਬ ਬੰਦ ਕਰਨ ਦੇ ਸੱਦੇ ਵੀ ਦੇ ਰਿਹਾ ਸੀ, ਖੁੱਲੇ ਸੱਦੇ ਕਹਿ ਰਿਹਾ ਸੀ ਕਿ ਮੇਰੇ ਇੰਨੇ ਫਾਲੋਅਰਸ ਨੇ, ਅਸੀਂ ਪੰਜਾਬ ਦੀ ਸੜਕਾਂ ਜਾਮ ਕਰ ਦਾਂਗੇ, ਅਸੀਂ ਪੰਜਾਬ ਬੰਦ ਕਰ ਦਿਆਂਗੇ। ਬੀਤੇ ਦਿਨ ਇੱਕ ਸੀਸੀਟੀਵੀ ਦਾ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਹਦੇ ਵਿੱਚ ਇਹ ਇੱਕ ਭੈਣ ਨੂੰ ਮਾਰਦਾ ਹੋਇਆ ਦਿਖਾਈ ਦੇ ਰਿਹਾ ਹੈ, ਪਰ ਅੱਜ ਇਸ ਨੂੰ ਇਸ ਦੀ ਸਜ਼ਾ ਮਿਲੀ ਹੈ। ਇਹ ਇੱਕ ਭੈਣ ਨਾਲ ਦੇ ਨਹੀਂ ਹੋਇਆ, ਇਹ ਬਹੁਤ ਸਾਰੀਆਂ ਐਸੀ ਲੜਕੀਆਂ ਹੋਣਗੀਆਂ, ਹੌਲੀ ਹੌਲੀ ਤੁਹਾਡੇ ਸਭ ਦੇ ਸਾਹਮਣੇ ਆਉਣਗੀਆਂ। ਸਾਨੂੰ ਪਹਿਲਾਂ ਇਸ ਗੱਲ ਤੇ ਕੰਮ ਕਰਨਾ ਚਾਹੀਦਾ ਕਿ ਇਹ ਜੇ bajindar singh ਨਾ ਖੜੇ ਹੋਣ ਸਾਡੇ ਸਮਾਜ ਦੇ ਵਿੱਚ, ਧਰਮ ਨੂੰ ਆੜ ਨੂੰ ਲੈ ਕੇ ਜਿਹੜੇ ਅਜਿਹੇ ਅਖੌਤੀ ਪਾਸਟਰ ਬਣਦੇ ਨੇ, ਜਿਹੜੇ ਪੰਜਾਬ ਦੇ ਪਿੰਡਾਂ ਦੇ ਵਿੱਚ ਸਿਉਂਕ ਵਾਂਗੂ ਇਹ ਚੀਜ਼ਾਂ ਸਾਡੇ ਘੁਣ ਵਾਂਗੂ ਖਾ ਰਹੀਆਂ ਨੇ, ਇਹਨਾਂ ਤੇ ਤਫਤੀਸ਼ ਕਰਨ ਦੀ ਲੋੜ ਹੈ। ਲੋੜ ਹੈ ਸਾਨੂੰ ਆਮ ਜਨ ਨੂੰ ਜਾਗਰੂਕ ਹੋਣ ਦੀ ਕਿ ਜਿਹੜੇ ਵੀ ਗਰੀਬ ਬਸਤੀਆਂ ਦੇ ਵਿੱਚ ਇਹਨਾਂ ਨੇ ਅੱਡੇ ਬਣਾਏ ਨੇ, ਆਪਦੇ ਧਰਮ ਦੇ ਅੱਡੇ ਬਣਾਏ ਨੇ, ਉਹਨਾਂ ਦੇ ਵਿੱਚ ਜਾਓ, ਉਹਨਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਸੁਣੋ ਕਿ ਕੀ ਕਿਸੇ ਧੀ ਭੈਣ ਦੇ ਨਾਲ ਅਜਿਹੇ ਲੋਕਾਂ ਨੇ ਅਜਿਹਾ ਕੀਤਾ। ਇੱਕ ਬੰਦਾ ਕੋਈ ਵੀ ਉੱਠ ਕੇ ਖੜਾ ਹੁੰਦਾ ਧਰਮ ਦਾ ਚੋਲਾ ਪਾ ਕੇ ਸਾਡੇ ਸੈਂਟੀਮੈਂਟਸ ਦੇ ਨਾਲ ਖਿਲਵਾੜ ਕਰਦਾ, ਸਾਡੇ ਪੰਜਾਬ ਦੀ ਡੈਮੋਗ੍ਰਾਫੀ ਜੀਓਗ੍ਰਾਫੀ ਦੇ ਨਾਲ ਖਿਲਵਾੜ ਕਰਦਾ ਹੈ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਨਾਲ ਖੇਡਦਾ ਹੈ, ਤੇ ਅਸੀਂ ਉਸ ਨੂੰ ਪਾਪਾ ਪਾਪਾ ਕਹਿਣ ਲੱਗ ਪੈਂਦੇ। ਕਿਉਂ? ਪਰ ਸ਼ਾਇਦ ਕਿਤੇ ਨਾ ਕਿਤੇ ਭੁੱਲ ਜਾਂਦੇ ਕਿ ਇਸ ਦੇਸ਼ ਦੇ ਵਿੱਚ ਹਜੇ ਵੀ ਕਾਨੂੰਨ ਦਾ ਰਾਜ ਹੈ, ਤੁਸੀਂ ਸਦਾ ਕਾਨੂੰਨ ਤੋਂ ਬਚ ਨਹੀਂ ਸਕਦੇ। ਸੋ ਅਸੀਂ ਇਸ ਗੱਲ ਤੇ ਜ਼ੋਰ ਦੇਣਾ ਚਾਹੁੰਦੇ ਹਾਂ ਕਿ ਇਹ ਉਹ ਪੰਜਾਬ ਹੈ ਜਿੱਥੇ 10 ਗੁਰੂ ਸਾਹਿਬਾਨ ਹੋਏ ਨੇ, ਇਹ ਉਹ ਪੰਜਾਬ ਹੈ ਜਿੱਥੇ ਅਨੇਕਾਂ ਰਿਸ਼ੀ ਮੁਨੀ ਹੋਏ। ਅਸੀਂ ਅਜਿਹੀਆਂ ਸ਼ਖਸੀਅਤਾਂ ਨੂੰ ਛੱਡ ਕੇ ਕਿਉਂ ਜਾ ਰਹੇ ਹਾਂ? ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਹਰੇਕ ਦੀ ਆਪਣੀ ਧਰਮ ਦੀ ਆਸਥਾ ਹੈ, ਪਰ ਜਿਹੜੇ ਸਾਡੇ ਗੁਰੂਆਂ ਦਾ ਬਲੀਦਾਨ ਹੈ, ਜਿਹੜੇ ਸਾਡੇ ਰਿਸ਼ੀ ਮੁਨੀ ਦੇ ਕਾਰਜ ਹੈ, ਅਸੀਂ ਉਹਨਾਂ ਨੂੰ ਸਿਰਫ ਇੱਕ ਆਟੇ ਚੌਲ ਦੀ ਬੋਰੀ ਪਿੱਛੇ ਛੱਡ ਦਿੰਦੇ ਤੇ ਅਜਿਹੇ ਲੋਕ ਆ ਕੇ ਸਾਡੀਆਂ ਧੀਆਂ ਦਾ ਸ਼ੋਸ਼ਣ ਕਰਦੇ ਨੇ। ਸੋ ਉਮੀਦ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਅਜਿਹੇ ਹੋਰ ਜਿੰਨੇ ਵੀ bajinder singh ਨੇ, ਸਭ ਨੂੰ ਸਜ਼ਾ ਮਿਲੇਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।